ਹੋ ਗੁੱਡ ਮਾਰਨਿੰਗ ਪੰਜਾਬੀਓ, ਕਿੱਦਾਂ? ਮੈਂ ਜਾ ਰਿਹਾ ਈਸਟ ਕੋਸਟ ਤੇ ਮੈਂ ਅੱਜ ਰਾਤ ਠਹਿਰਿਆ ਹਾਂ Pikowai Camping ਸਾਈਟ ਤੇ। ਹੁਣ ਮੈਂ ਜਾ ਰਿਹਾ ਈਸਟ ਕੋਸਟ। ਰਾਹ ਦੇ ਵਿੱਚ ਫਾਕਾਟਾਨੀ ਆਉਣਾ, ਓਪੋਟਿੱਕੀ ਆਉਣਾ, ਟੀ ਖਾਵਾ ਆਉਣਾ, ਬਹੁਤ ਵਧੀਆ ਚੀਜ਼ਾਂ ਆਉਣੀਆਂ, ਤੁਹਾਨੂੰ ਦਿਖਾਊਂਗਾ। ਤੇ ਹੁਣ ਮੈਂ ਤੁਰਨ ਲੱਗਾ, ਸਵੇਰੇ 6 ਵੱਜ ਗਏ ਆ। ਮਿਲਦੇ ਆ ਰਾਹ ਦੇ ਵਿੱਚ, ਚਲੋ। ਕਿੱਦਾਂ? ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਪਹੁੰਚ ਗਿਆ ਫਾਕਾਤਾਨੀ। ਜਿੱਦਾਂ ਸਾਰਿਆਂ ਨੂੰ ਪਤਾ, ਮੈਂ ਜਾ ਰਿਹਾ ਮੈਂ ਈਸਟ ਕੋਸਟ ਤੇ ਰਾਹ ਦੇ ਵਿੱਚ ਆਉਂਦਾ ਫਾਕਾਤਾਨੀ, ਬਾਅਦ ਚ ਓਪੋਟਿੱਕੀ ਆਉਣਾ ਵਾ, ਬਾਅਦ ਚ ਠੀਕ ਹਵਾ ਆਉਣਾ ਵਾ। ਤੇ ਮੈਂ ਫਾਕਾਤਾਨੀ ਪਹੁੰਚਿਆ ਵਾ। ਬਹੁਤ ਸੋਹਣਾ ਟਾਊਨ ਹੈ, ਛੋਟਾ ਜਿਹਾ ਟਾਊਨ ਆ। ਇੱਥੋਂ ਦੀ ਪਾਪੂਲੇਸ਼ਨ ਹੈਗੀ ਆ ਸਾਰੀ 38,000 ਤੇ ਜਿਹਦੇ ਵਿੱਚੋਂ 42%, 42% ਮੌਰੀ ਨੇਟਿਵ ਲੋਕ ਰਹਿੰਦੇ ਨੇ, ਜਾਣੀ ਕਿ 13-14 ਹਜ਼ਾਰ ਨੇਟਿਵ ਲੋਕ ਰਹਿੰਦੇ ਨੇ। ਤੇ ਫਾਕਾਤਾਨੀ ਫੇਮਸ ਹੈਗਾ ਵਾ ਫਿਸ਼ਿੰਗ ਵਾਸਤੇ, ਪਲੱਸ ਇਹ ਬੇ ਆਫ ਪਲੈਂਟੀ ਦਾ ਸੈਂਟਰ ਪੈਂਦਾ ਵਾ। ਬੇ ਆਫ ਪਲੈਂਟੀ ਦੇ ਬਿਲਕੁਲ ਸੈਂਟਰ ਦੇ ਵਿੱਚ ਪੈਂਦਾ ਵਾ ਇਹ ਟਾਊਨ। ਤੇ ਪਲੱਸ ਇੱਥੇ ਟੂਨਾ ਫਿਸ਼ ਬਹੁਤ ਕੈਚ ਕੀਤੀ ਜਾਂਦੀ ਹੈ। ਲੋਕੀ ਟੂਨਾ ਫਿਸ਼ ਕੈਚ ਕਰਨ ਆਉਂਦੇ ਆ, ਯੈਲੋ ਫਿਨ ਜਾਂ ਯੈਲੋ ਟੇਲ ਟੂਨਾ ਬਹੁਤ ਮਸ਼ਹੂਰ ਹੈ ਇੱਥੇ, ਉਹ ਫਿਸ਼ਿੰਗ ਕਰਦੇ ਆ। ਤੇ ਮੈਂ ਐਂ ਦੀ ਲੰਘਣ ਦਿਆ ਹਾਂ। ਬਹੁਤ ਸੋਹਣਾ ਟਾਊਨ ਹੈ, ਛੋਟਾ ਜਿਹਾ ਟਾਊਨ ਆ। ਤੇ ਹੁਣ ਮੈਂ ਜਾਣਾ ਵਾ ਓਪੋਟਿੱਕੀ, ਫਿਰ ਟੀਕਾਵਾ, ਫਿਰ ਐਂਡ ਤੇ ਆਪਾਂ ਪਹੁੰਚਾਂਗੇ 4-5 ਘੰਟਿਆਂ ਬਾਅਦ ਈਸਟ ਕੋਸਟ ਕੈਂਪ ਸਾਈਟ ਤੇ। ਬਹੁਤ ਸੋਹਣੀ ਕੈਂਪ ਸਾਈਟ ਆ, ਜਾ ਕੇ ਦਿਖਾਉਂਦਾ ਵਾਂ, ਚੱਲਦੇ ਆ। ਓਪੋਟਿੱਕੀ ਰਾਹ ਦੇ ਵਿੱਚ ਬਹੁਤ ਸੋਹਣੇ ਵਿਊ ਆਉਣੇ ਆ। ਮੈਂ ਕਦੀ ਇਸ ਰਾਹ ਤੇ ਪਹਿਲਾਂ ਗਿਆ ਨਹੀਂ, ਪਰ ਮੇਰਾ ਇੱਕ ਫਰੈਂਡ ਗਿਆ ਜਿਹਨੂੰ ਮੈਂ ਪੁੱਛਿਆ ਸੀ, ਕਹਿੰਦਾ ਕਿ ਬਹੁਤ ਸੋਹਣੇ ਵਿਊ ਆ। ਤੇ I hope ਕਿ ਤੁਹਾਨੂੰ ਵੀ ਬਹੁਤ ਨਜ਼ਾਰਾ ਆਊਗਾ। ਦਿਨ ਵੀ ਬਹੁਤ ਵਧੀਆ ਵਾ। ਤੇ ਆਪਾਂ ਜਾ ਰਹੇ ਹਾਂ ਓਪੋਟਿੱਕੀ। ਓਪੋਟਿੱਕੀ ਆਪਾਂ ਪਹੁੰਚ ਜਾਣਾ ਵਾ 40 ਕੁ ਮਿੰਟਾਂ ਤੱਕ ਇੱਥੋਂ। ਫਾਕਾਤਾਨੀ ਤੋਂ ਓਪੋਟਿੱਕੀ 40 ਕੁ ਮਿੰਟਾਂ ਦਾ ਰਾਹ ਵਾ, 39 ਕਿਲੋਮੀਟਰ ਆ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਸੋਹਣੇ ਵਿਊ ਆਉਗੇ। ਮੈਂ ਕਿਤੇ ਰੁਕੂੰਗਾ, ਜ਼ਰੂਰ ਦਿਖਾਊਂਗਾ, ਬਣੇ ਰਹੋ। ਯੇ ਹੇ।
ਪਹੁੰਚ ਗਏ ਆਪਾਂ ਓਪੋਟਿੱਕੀ। ਓਪੋਟਿੱਕੀ ਵੀ ਬਹੁਤ ਛੋਟਾ ਜਿਹਾ ਟਾਊਨ ਆ, ਬਹੁਤ ਸੋਹਣਾ ਟਾਊਨ ਆ। ਫੋਰ ਸਕੁਏਅਰ ਵੀ ਹੈਗਾ ਇੱਥੇ, ਕੈਫੇ ਕਾਫੀ ਆ, ਛੋਟੀ ਮੋਟੀ ਗਰੋਸਰੀ ਸਟੋਰਸ ਹੈਗੇ ਆ ਇੱਥੇ। ਐਡਾ ਵੱਡਾ ਟਾਊਨ ਨਹੀਂ ਹੈਗਾ। ਬਹਿ ਕੇ ਸਮਝਾਉਂਦਾ ਤੁਹਾਨੂੰ ਮੈਂ, ਬਹਿ ਕੇ ਦੱਸਦਾ ਵਾਂ ਕਿਤੇ ਮੈਂ ਤੁਹਾਨੂੰ, ਕਿਤੇ ਮੈਂ ਲੱਭ ਲਵਾਂ ਜਗ੍ਹਾ ਕੋਈ। ਮਾਡਲ ਵੀ ਹੈਗਾ ਇੱਥੇ, ਕਾਫੀ ਵਿਕਸਿਤ ਟਾਊਨ ਆ। ਗੋਲ ਕਤਾਰਾ ਕੱਢਿਆ ਆਪਾਂ, ਬਹੁਤ ਨਜ਼ਾਰਾ ਆਇਆ। ਕਿਉਂਕਿ ਮੈਂ ਆਹ ਸਾਈਨ ਜਿਹਾ, ਆਹ ਜਿਹੜਾ ਸਟੈਚੂ ਜਿਹਾ ਲੱਗਾ, ਮੈਨੂੰ ਲੱਗਦਾ ਇਹ ਮੇਨ ਆ। ਇਹ ਦਿਖਾਇਆ ਨਾ ਤਾਂ ਫਿਰ ਫਾਇਦਾ ਕੀ ਆ? ਇੱਥੋਂ ਪਤਾ ਲੱਗਦਾ ਕਿ ਆਪਾਂ ਓਪੋਟਿੱਕੀ ਆਏ ਆ। ਫੇਰ ਇੱਕ ਗੇੜਾ ਕੱਢਿਆ, ਬਹੁਤ ਨਜ਼ਾਰਾ ਆਇਆ। ਝੂਟੇ ਆ ਗਏ, ਝੂਟੇ ਮਾਟੇ ਆ ਗਏ। ਹੋ ਹੋ, ਲਓ ਜੀ, ਮੈਂ ਪਹੁੰਚ ਗਿਆ ਓਪੋਟਿੱਕੀ। ਬਹੁਤ ਸੋਹਣਾ ਟਾਊਨ ਆ, ਬਹੁਤ ਸੋਹਣਾ ਬੀਚ ਆ। ਤੇ ਤੁਸੀਂ ਸਾਈਨ ਵੇਖ ਹੀ ਲਿਆ ਹੋਣਾ, ਐਡਾ ਵੱਡਾ ਸਾਈਨ ਤੁਹਾਡੇ ਸਾਹਮਣੇ, ਓਪੋਟਿੱਕੀ। ਊਹੂ, ਓਪੋਟਿੱਕੀ, ਕੋਸਟ ਬਾਈ ਨੇਚਰ। ਸਤਿ ਸ਼੍ਰੀ ਅਕਾਲ ਪੰਜਾਬੀਓ, ਕਿੱਦਾਂ? ਮੈਂ ਪਹੁੰਚ ਗਿਆ ਓਪੋਟਿੱਕੀ। ਮੇਰੇ ਪਿੱਛੇ ਬਹੁਤ ਸੋਹਣਾ ਬੀਚ ਆ, ਸਾਹਮਣੇ ਪਹਾੜ ਆ ਤੇ ਉਹ ਹੈਗਾ ਵਾ ਵਾਈਟ ਆਈਲੈਂਡ, ਤੁਹਾਨੂੰ ਸ਼ਾਇਦ ਕੈਮਰੇ ਵਿੱਚ ਦਿੰਦਾ ਹੋਇਆ। ਓਪੋਟਿੱਕੀ ਬਹੁਤ ਸੋਹਣਾ ਟਾਊਨ ਆ, ਛੋਟਾ ਜਿਹਾ ਟਾਊਨ ਆ, ਸਭ ਕੁਝ ਇੱਥੇ ਹੈਗਾ ਵਾ, ਸੁਪਰਮਾਰਕੀਟ, ਗੈਸ ਸਟੇਸ਼ਨ। ਤੇ ਇੱਥੋਂ ਦੀ ਪਾਪੂਲੇਸ਼ਨ ਹੈਗੀ ਆ ਸਾਰੀ 10,000, 10 ਜਾਂ 11,000। ਇਹਦੇ ਵਿੱਚੋਂ 5000 ਆਪਣੇ ਨੇਟਿਵ ਮੌਰੀ ਪੀਪਲ ਰਹਿੰਦੇ ਆ ਤੇ ਬਹੁਤ ਸੋਹਣਾ ਟਾਊਨ ਆ। ਜਦੋਂ ਤੁਸੀਂ ਈਸਟ ਕੋਸਟ ਨੂੰ ਜਾਓਗੇ, ਰਾਹ ਦੇ ਵਿੱਚ ਫਾਕਾਤਾਨੀ, then ਓਪੋਟਿੱਕੀ, then ਕਈ ਹੋਰ ਵੀ ਛੋਟੇ ਛੋਟੇ ਟਾਊਨ ਆਉਣੇ ਆ, ਤੁਹਾਨੂੰ ਦਿਖਾਊਂਗਾ ਮੈਂ। ਮੈਂ ਇਸ ਵਕਤ ਪਹੁੰਚਿਆ ਵਾਂ ਓਪੋਟਿੱਕੀ। ਜਿੱਦਾਂ ਤੁਸੀਂ ਵੇਖਿਆ ਹੀ ਆ, ਬਹੁਤ ਵੱਡਾ ਸਾਈਨ ਲੱਗਾ ਵਾ ਉੱਥੇ ਤੇ ਬਹੁਤ ਸੋਹਣਾ ਮਾਹੌਲ ਆ ਇੱਥੇ। ਅੱਜ ਦਿਨ ਬਹੁਤ ਚੰਗਾ ਵਾ ਤੇ ਦਿਲ 'ਚ ਬਹੁਤ ਖੁਸ਼ੀ ਆ। ਤੇ ਜਦੋਂ ਮੇਰੇ ਵੀਰ ਭਰਾ ਕੇ ਫੈਮਿਲੀ ਨਾਲ ਇੱਧਰ ਆਏ ਤੇ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਬਹੁਤ ਹੀ ਵਧੀਆ ਈਸਟ ਕੋਸਟ ਦੇ ਏਰੀਆ ਬਹੁਤ ਵਧੀਆ ਵਾ, ਸਭ ਗੈਸ ਸਟੇਸ਼ਨ ਹੈਗੇ ਆ, ਸਭ ਕੁਝ ਹੈਗਾ ਵਾ, ਟੈਨਸ਼ਨ ਨਹੀਂ ਲੈਣੇ ਕਾ। ਤੇ ਹੁਣ ਅੱਗੇ ਜਾ ਰਿਹਾ ਮੈਂ, ਅੱਗੇ ਜਾਣਾ ਮੈਂ ਟੀ ਕਹਾ, ਟੀ ਕਹਾ ਰੁਕੂੰਗਾ ਉੱਥੇ, ਫਿਰ ਚਾਹ ਚੂ ਬਣਾਵਾਂਗੇ, ਕੌਫੀ ਬਣਾਉਂਗਾ ਤੇ ਉੱਥੇ ਪੀ ਕੇ ਫਿਰ ਗਾਂਹ ਨਿਕਲਾਂਗੇ। ਸਤਿ ਸ੍ਰੀ ਅਕਾਲ। ਹਾਂ, ਇੱਥੇ ਰਾਹ ਬਹੁਤ ਨੈਰੋ ਆ, ਗਿਵ ਵੇ ਸਾਈਨ ਬਹੁਤ ਆ ਇੱਥੇ। ਜੇ ਤੁਸੀਂ ਆਏ ਪਲੀਜ਼ ਧਿਆਨ ਨਾਲ।
ਸਾਈਨ ਜ਼ਰੂਰ ਪੜ੍ਹ ਕੇ, ਇਸ ਰੋਡ ਤੇ ਸਾਈਨ ਜ਼ਰੂਰ ਪੜ੍ਹਨੇ ਆ। ਸਾਈਨ ਜੇ ਤੁਸੀਂ ਨਾ ਪੜ੍ਹੇ, ਕੁਝ ਵੀ ਹੋ ਸਕਦਾ ਵਾ। ਪਲੀਜ਼ ਸਾਈਨ ਜ਼ਰੂਰ ਪੜ੍ਹਿਓ, ਸਪੈਸ਼ਲੀ ਇਸ ਰੋਡ ਤੇ। ਓਪੋਤਿਕੀ ਤੋਂ ਟੀ ਕਾਹਵਾ ਤੋਂ, ਟੀ ਕਾਹਵਾ I think, ਉਹਦੇ ਵਿਚਕਾਰ 'ਚ ਜਿਹੜੀ ਰੋਡ ਪੈਂਦੀ ਆ, ਬਹੁਤ ਹੀ ਨੈਰੋ ਆ ਤੇ ਗਿਵ ਵੇ ਸਾਈਨ ਬਹੁਤ ਆ। ਲਓ ਜੀ, ਮੈਂ ਪਹੁੰਚ ਗਿਆ ਟੀ ਕਾਹਾ। ਛੋਟਾ ਜਿਹਾ ਟਾਊਨ ਆ, ਮੈਨੂੰ ਲੱਗਦਾ 15-20 ਘਰ ਹੀ ਆ ਇੱਥੇ। ਇੱਥੇ ਇੱਕ ਫਰੀਡਮ Camping ਸਾਈਟ ਹੈਗੀ ਆ, ਉੱਥੇ ਜਾ ਕੇ ਮੈਂ ਰੈਸਟ ਕਰਨੀ ਆ। ਕਾਫੀ ਬਣਾ ਕੇ ਰੈਸਟ ਕਰਕੇ ਫਿਰ ਤੁਰਦੇ ਆ। ਗਾਂਹ ਦਾ ਸਫ਼ਰ ਰਹਿ ਗਿਆ 2 ਘੰਟੇ ਦਾ ਸਿਰਫ। ਸਵੇਰ ਦਾ ਮੈਂ ਤੁਰਿਆ 7 ਵਜੇ। ਉਹ ਆ ਗਈ Camping ਸਾਈਟ। ਟਾਇਲਟਸ ਵੀ ਉੱਥੇ ਆ, ਬੱਚਿਆਂ ਵਾਸਤੇ ਖੇਡਣ ਵਾਸਤੇ ਵੀ ਕਾਫੀ ਵਧੀਆ ਚੀਜ਼ ਆ।
Take the second left, then turn right.
ਊਹੂ। ਠੀਕ ਆ। ਬੀਚ ਵੀ ਬਹੁਤ ਸੋਹਣਾ ਵਾ ਇੱਥੇ।
Your destination is on the right.
Okay. ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਪਹੁੰਚਿਆ ਵਾਂ ਪਿੰਡ ਟੀ ਕਾਹਾ। ਬਹੁਤ ਛੋਟਾ ਜਿਹਾ ਪਿੰਡ ਆ, ਬੀਚ ਦੇ ਬਿਲਕੁਲ ਕੰਢੇ ਤੇ ਆ। ਇਸ ਪਿੰਡ ਦੇ ਵਿੱਚ ਸਿਰਫ 20 ਤੋਂ 25 ਘਰ ਆ ਤੇ ਪਿੰਡ ਬਹੁਤ ਸੋਹਣਾ ਵਾ। ਜੇ ਕਦੀ ਤੁਸੀਂ ਐਂ ਦੀ ਲੰਘੇ ਈਸਟ ਕੋਸਟ ਵੱਲ ਗਏ ਤਾਂ ਰਾਹ ਦੇ ਵਿੱਚ ਪਿੰਡ ਆਉਂਦਾ ਵਾ ਟੀ ਕਾਹਾ। ਇਹ Camping ਸਾਈਟ ਹੈ ਜਿੱਥੇ ਮੈਂ ਖਲੋਤਾ ਵਾਂ। ਪਿੰਡ ਮੇਰੇ ਮਗਰ ਆ ਤੇ ਸਾਹਮਣੇ ਬੀਚ ਆ, ਬਹੁਤ ਸੋਹਣਾ। ਕਿੱਡਾ ਸੋਹਣਾ ਬੀਚ ਆ। ਜੇ ਤੁਸੀਂ ਆਪਣੇ ਫੈਮਿਲੀ ਦੇ ਨਾਲ ਆਏ, ਬੱਚਿਆਂ ਵਾਸਤੇ ਬਹੁਤ ਸੋਹਣਾ, ਇੰਨਾ ਡੇਂਜਰਸ ਬੀਚ ਨਹੀਂ ਹੈਗਾ ਤੇ ਇੱਥੇ ਜ਼ਰੂਰ ਠਹਿਰ ਕੇ ਜਾਇਓ। ਮੈਂ ਵੀ ਲੰਘ ਰਿਹਾ ਸੀ ਤੇ ਰਾਹ 'ਚ ਮੈਂ ਇੱਥੇ ਅੱਧੇ ਘੰਟੇ ਦੀ ਬ੍ਰੇਕ ਲਈ ਆ। ਸਾਹਮਣੇ ਪਲੇਗਰਾਉਂਡ ਹੈ। ਇਸ Camping ਸਾਈਟ ਦੇ ਵਿੱਚ ਪਲੇਗਰਾਉਂਡ ਵੀ ਹੈਗੀ ਹੈ ਬੱਚਿਆਂ ਵਾਸਤੇ ਤੇ ਬੱਚਿਆਂ ਨੇ ਖੇਡ ਵੀ ਸਕਦੇ ਆ। ਪਿੱਛੇ ਉਹ ਟਾਇਲਟਸ ਨੇ। ਬਹੁਤ ਸੋਹਣਾ ਏਰੀਆ ਵਾ, ਬਹੁਤ ਖੁੱਲਾ ਵਾ ਤੇ ਬਹੁਤ ਹੀ ਸੋਹਣੀ ਹਵਾ ਆ ਰਹੀ ਆ। ਜੀ ਕਰ ਰਿਹਾ ਮੈਂ ਇੱਥੇ ਲੰਮੇ ਪੈ ਜਾਂ। ਤੇ ਪਿੰਡ ਦਾ ਨਾਂ ਹੈਗਾ ਟੀ ਕਾਹਾ। ਬਹੁਤ ਸੋਹਣਾ ਪਿੰਡ ਆ। ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਆਓ, ਆਪਣੀ ਫੈਮਿਲੀ ਨੂੰ। ਜਦੋਂ ਕਦੀ ਤੁਸੀਂ ਈਸਟ ਕੋਸਟ ਵੱਲ ਆਏ ਤੇ ਰਾਹ ਦੇ ਵਿੱਚ ਪਿੰਡ ਪੈਂਦਾ ਵਾ ਟੀ ਕਾਹਾ, ਬਹੁਤ ਸੋਹਣਾ ਪਿੰਡ ਆ।